ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੱਲਕੇ, ਮੱਲਕੇ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਨੇੜੇ ਇਹਦੇ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ, ਸਮਾਲਸਰ, ਸੇਖਾ ਕਲਾਂ, ਪੰਜ ਗਰਾਈ ਖੁਰਦ, ਸਾਹੋਕੇ ਇਹਦੇ ਆਸ-ਪਾਸ ਦੇ ਪਿੰਡ ਹੈ। ਮੱਲਕੇ ਰਾਜ ਬਰਾੜ ਦੇ ਨਾਲ ਦੋਸਤੋ ਇਹ ਜਾਣਿਆ ਜਾਂਦਾ ਪਿੰਡ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ ਖੇਤੀਬਾੜੀ ਦੇ ਨਾਲ ਨਾਲ। ਇਸ ਸਾਈਡ ਤੇ ਸਾਰੀਆਂ ਗਾਵਾਂ, ਇੱਕ ਹੀ ਗਾਂ ਅੱਜ ਵਿਕਾਊ ਕੀਤੀ, ਇਹਨੂੰ ਅਸੀਂ ਬਾਹਰ ਬੰਨ੍ਹ ਲਿਆ, ਹਾਲਾਂਕਿ ਹੈ ਥੋੜਾ ਧੁੱਪ ਪਰ ਸੋਹਣੇ ਤਰੀਕੇ ਨਾਲ ਦਿਖਾ ਸਕਾਂਗੇ। ਇਸ ਸਾਈਡ ਤੇ ਹੀਫਰ ਹੈ। ਬਾਈ ਦੱਸਦਾ ਵੀ ਵਹਿੜਾਂ ਜਿੰਨੀਆਂ ਵੀ ਘਰੇ ਗੱਭਣ ਹੋਈਆਂ ਉਹ ਸਾਰੀਆਂ ਸੈਕਸਡ ਸੀਮਨ ਤੋਂ ਗੱਭਣ ਹੋ ਗਈਆਂ, ਤੇ ਹੁਣ ਵੀਰ ਨੇ ਸੋਚਿਆ ਵੀ ਗਾਵਾਂ ਕੁਛ ਘਟਾਉਣੀਆਂ ਪੈਣਗੀਆਂ, ਜਿਹਦੇ ਚੋਂ ਇਹ ਗਾਂ ਲਗਭਗ ਤਿਆਰੀ ਹੈ ਸੂਣ ਦੇ ਵਿੱਚ। ਡਿਟੇਲ ਪੁੱਛ ਲਾਂਗੇ ਬਾਈ ਤੋਂ, ਵੀਡੀਓ ਨੂੰ ਐਂਡ ਤੱਕ ਦੇਖਿਓ। ਇਹ ਵੀਰ ਨੇ ਵੇਚਣੀ ਹੈ, ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲੂਗਾ। ਆਓ ਇਨਫੋਰਮੇਸ਼ਨ ਲਈਏ, ਫਿਰ ਇਹ ਤੋਰਾਂਗੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਰਾਜਾ ਜੀ ਮੇਰਾ।
ਰਾਜੇ ਬਾਈ, ਪਸ਼ੂ ਫਿਰ ਸਾਰੇ ਆਪ ਹੀ ਸਾਂਭਦੇ ਹੋ?
ਹਾਂਜੀ ਹਾਂਜੀ।
ਖੇਤੀਬਾੜੀ ਵੀ ਨਾਲ ਕਰ ਰਹੇ ਹੋ ਬਾਈ?
ਹਾਂਜੀ, ਖੇਤੀਬਾੜੀ ਆਪਣੀ ਹੋ ਜਾਂਦੀ ਚਾਲੀ ਪੰਜਾਹ ਕਿੱਲਿਆਂ ਦੀ।
ਠੀਕ ਹੈ, ਤੇ ਨਾਲ ਇੰਨੇ ਪਸ਼ੂ ਵੀ ਸਾਂਭ ਲੈਂਦੇ ਹੋ। ਹੁਣ ਫਿਰ ਇਹ ਗਾਵਾਂ ਕੁਛ ਵੇਚਣੀਆਂ, ਘਟਾਉਣ ਦਾ ਇਰਾਦਾ ਹੈ?
ਹਾਂਜੀ ਹਾਂਜੀ। ਹਾਂਜੀ, ਕੋ ਸਾਡੇ ਕੋਲ ਇਹ ਹੀਪਰਾ ਆ ਗਈਆਂ ਨਾ, ਉਹਨਾਂ ਦੇ ਸੈਕਸ ਟੀਕੇ ਭਰਾਇਆ ਗਾਂ ਵੱਛੀਆਂ ਹੋ ਜਾਣਗੀਆਂ ਤੇ ਫਿਰ ਇਹ ਵਿੱਚੋਂ ਕੁਛ ਅਸੀਂ ਸੇਲ ਕਰ ਦਾਂਗੇ।
ਅੱਛਾ, ਫਿਰ ਤਾਂ
ਇਹ
ਠੀਕ ਹੈ। ਅੱਛਾ ਬਾਈ, ਜਿਹੜੀ ਅੱਜ ਇਹ ਗਾਂ ਆਪਾਂ ਵੇਚਣ ਲੱਗੇ ਹੋ, ਘਰ ਦੀ ਗਾਂ ਹੈ ਆਪਣੀ?
ਇਹ ਘਰ ਦੀ ਹੈ ਜੀ।
ਕਿੰਨਵਾਂ ਸੂਆ ਇਹਨੇ ਸੂਣਾ?
ਇਹ ਦੂਜੇ ਸੂਏ ਸੂਣਾ ਜੀ।
ਪਹਿਲੇ ਸੂਏ ਦੁੱਧ ਕਿੰਨਾ ਦਿੱਤਾ?
ਪਹਿਲੇ ਸੂਏ ਪੱਚੀ ਛੱਬੀ ਲੀਟਰ ਦਿੱਤਾ ਜੀ।
ਹੁਣ ਇਹ ਕਿੰਨੇ ਦਿਨ ਲਊਗੀ ਸੂਣ ਚ?
ਇਹਦੇ ਲਗਭਗ ਊਂ ਤਾਂ ਚਾਰ ਤਰੀਕ ਨੂੰ ਪੂਰੇ ਹੀ ਦਿਨ, ਤੇ ਗਰਮੀ ਦੇ ਕਾਰਨ ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦੇ।
ਠੀਕ ਹੈ, ਵੈਸੇ ਚਾਰ ਤਰੀਕ ਨੂੰ ਨੌਂ ਮਹੀਨੇ ਪੂਰੇ ਹੋ ਜਾਣਗੇ।
ਹਾਂਜੀ।
ਰੇਟ ਇਹਦਾ ਕੀ ਰੱਖਦੇ ਹੋ ਰਾਜੇ ਬਾਈ?
ਰੇਟ ਇਹਦਾ ਜੀ ਇੱਕ ਪੰਦਰਾਂ ਮੰਗਦੇ।
ਇੱਕ ਲੱਖ ਪੰਦਰਾਂ ਹਜ਼ਾਰ।
ਹਾਂਜੀ।
ਸੀਮਨ ਦੀ ਡਿਟੇਲ, ਜਿਹੜਾ ਇਹਦੇ ਸੀਮਨ ਲੱਗਾ ਹੈ?
ਸੀਮਨ ਇਹਦੇ ਸੈਗ ਦਾ ਭਰਾ ਹੀ ਤੇ ਪਰ ਉਹਦਾ ਨੰਬਰ ਨਹੀਂ ਸਾਨੂੰ ਚੇਤੇ ਕਿਹੜਾ, ਵੈਸੇ ਸੈਗ ਦਾ ਭਰਾ, ਸੈਗ ਲਿਖਤਾ ਸੀਗਾ ਇਕੱਲਾ ਉਦੋਂ।
ਠੀਕ ਹੈ। ਅੱਛਾ, ਉਹ ਸਟਰਾ ਦਾ ਨੰਬਰ ਨਹੀਂ ਲਿਖਿਆ ਨਾਲ।
ਹਾਂਜੀ।
ਦੋਸਤੋ ਰੇਟ ਇੱਕ ਲੱਖ ਪੰਦਰਾਂ ਹਜ਼ਾਰ, ਸੂਆ ਦੂਜਾ ਹੈ, ਥਣ ਹੱਥੀਂ ਚੁਆਈ ਵਾਲੇ ਹੈ, ਦਿਨ ਚਾਰ ਤਰੀਕ ਨੂੰ ਪੂਰੇ ਹੁੰਦੇ ਆ ਤੇ ਅੱਜ ਤਰੀਕ ਸਤਾਈ ਹੈ, ਸੱਤ ਦਿਨ ਪਏ ਆ। ਇਹ ਮੰਨ ਲਓ ਹਫਤਾ ਲੈ ਜੂਗੀ ਹਜੇ ਜੇ ਆਪਾਂ ਦਿਨਾਂ ਦੇ ਹਿਸਾਬ ਤੇ ਦੇਖਦੇ ਹਾਂ, ਪਰ ਗਰਮੀ ਦੀ ਰੁੱਤ ਹੈ, ਵਹੀਕਲ ਤੇ ਚੜ੍ਹ ਕੇ ਜਾਊਗੀ, ਪਹਿਲਾਂ ਵੀ ਸੂ ਸਕਦੀ ਹੈ। ਦੁੱਧ ਪੱਚੀ ਛੱਬੀ ਕਿਲੋ ਪਹਿਲਾਂ ਨੇ ਪਾਇਆ, ਹਵਾਨਾ ਉੱਤੋਂ ਸਪੇਸ ਫੁੱਲ ਦਿੰਦੀ ਹੈ ਹਜੇ। ਤੁਸੀਂ ਦੇਖੋ ਥਣ ਇਹਦਾ ਬਹੁਤ ਸੋਹਣਾ ਹੱਥੀਂ ਚੁਆਈ ਵਾਲਾ, ਬਾਕੀ ਢਾਂਚਾ ਤੁਸੀਂ ਇਹਦਾ ਦੇਖੋ, ਕਾਫੀ ਉੱਚੀ ਲੰਬੀ ਇਹ ਗਾਂ ਵਿਕਰੀ ਵਾਸਤੇ ਹੈ। ਰਾਜੇ ਬਾਈ ਖੋਲੋ, ਤੋਰ ਕੇ ਆਪਾਂ ਸੋ ਤੋਰ ਕੇ ਤੁਹਾਨੂੰ ਦਿਖਾ ਦਿੰਦਾ ਦੋਸਤੋ, ਚੰਗੀ ਲੱਗੇ ਤਾਂ ਕੰਟੈਕਟ ਕਰ ਲਿਓ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਫੁੱਲ ਲੰਬਾਈ, ਫੁੱਲ ਉੱਚੀ ਇਹ ਗਾਂ ਵਿਕਰੀ ਵਾਸਤੇ ਹੈ। ਹਵਾਨੇ ਦਾ ਰੁੱਖ ਜੋ ਵੀ ਹੈ ਉਹ ਵੀਡੀਓ ਦੇ ਵਿੱਚ ਕਲੀਅਰ ਤੁਸੀਂ ਦੇਖ ਸਕਦੇ ਹੋ। ਮੁੱਢ ਦੇ ਵਿੱਚ ਹਜੇ ਸਪੇਸ ਬਹੁਤ ਨਜ਼ਰ ਆ ਰਹੀ ਹੈ, ਸੋ ਦੇਖੋ ਇਹਦਾ ਹਵਾਨਾ। ਇੱਕ ਗੱਲ ਹੋਰ ਧਿਆਨ ਚ ਲਿਆ ਦਿਆਂ ਵੀ ਕੱਲੀ ਇਹ ਗਾਂ ਹੀ ਵਿਕਾਊ ਹੈ। ਕਈ ਵਾਰ ਕੀ ਹੁੰਦਾ ਵੀ ਕੁਛ ਭਰਾ ਉਦੋਂ ਅੱਗੇ ਹੋਰ ਪਸ਼ੂਆਂ ਦਾ ਪੁੱਛਣ ਲੱਗ ਪੈਂਦੇ ਆ, ਇਹਨਾਂ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰ ਦੇ ਪਸ਼ੂ ਆ ਬਾਈ ਹੋਰਿਆਂ ਦੇ, ਤੇ ਉਹਨਾਂ ਦੇ ਵਿੱਚੋਂ ਹੀ ਅੱਜ ਇਹ ਗਾਂ ਇਹਨਾਂ ਨੇ ਵਿਕਾਊ ਕੀਤੀ ਹੈ। ਸੋ ਆ ਕੇ ਦੇਖ ਕੇ ਤੇ ਤਸੱਲੀ ਕਰਕੇ ਖਰੀਦਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।